ਕੁਝ ਸਾਨੂੰ ਮੰਗਣਾ ਚਾਹੀਦਾ ਸੀ, ਅੱਜ ਤੱਕ ਮੰਗਿਆ ਨਹੀਂ ਸਾਡੇ ਹੁਕਮਰਾਨਾਂ ਤੋਂ। ਸਹੀ ਗੱਲ ਹੈ ਇਹ ਸ਼ਿਵ ਕੁਮਾਰ ਜੀ, ਪਰ ਸਾਡੇ ਤੇ ਮੜਿਆ ਗਿਆ। ਸਾਡਾ ਪਾਣੀ ਇਹਨੇ ਬਿਲਕੁਲ ਆਖਰੀ ਡੀਕ ਦੇ ਉੱਤੇ ਲਾਤਾ। ਇੱਕ ਕਿੱਲੇ ਨੂੰ ਇੱਕ ਕਰੋੜ ਪੱਚੀ ਲੱਖ ਲੀਟਰ ਪਾਣੀ ਲੱਗਦਾ ਹੈ। ਦੁਨੀਆ ਦਾ ਕੋਈ ਵੀ ਖਿੱਤਾ ਇਹੋ ਜਿਹਾ ਨਹੀਂ ਜਿਹੜਾ ਆਪਦੇ ਕੁਦਰਤੀ ਸਰੋਤ ਮੁਫਤ ਦੇ ਵਿੱਚ ਆਏ ਅਜਾਈ ਤੌਰ ਦੇ ਉੱਤੇ। ਵੀਰੋ, ਜੇ ਕੱਲਾ ਪਾਣੀ ਵੇਚ ਲੈਂਦੇ ਤਾਂ ਹਰ ਸਾਲ ਤਿੰਨ ਸੌ ਛਿਆਸੀ ਖਰਬ ਰੁਪਏ ਤੁਹਾਡੀ ਝੋਲੀ ਦੇ ਵਿੱਚ ਪੈਣੇ ਸੀ।
ਸਮੁੱਚੀ ਮਾਨਵਤਾ ਦੇ ਸਰਬ ਸਾਂਝੇ ਰਹਿਬਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰੂ ਗ੍ਰੰਥ ਸਾਹਿਬ ਬਾਗ ਵਿਖੇ ਹੋ ਰਹੇ ਵਿਸ਼ੇਸ਼ ਸਮਾਗਮ 'ਚ ਹਾਜ਼ਰੀਆਂ ਭਰ ਰਹੇ ਗੁਰੂ ਸਵਾਰਿਓ, ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਖਿੱਤਿਆਂ ਦੇ ਮਾਹਰ ਸਨਮਾਨਯੋਗ ਸੱਜਣਾ ਪਾਸੋਂ ਸਰਵਣ ਕੀਤੀਆਂ ਹਨ। ਸਮੁੱਚੀ ਮਾਨਵਤਾ ਦੇ ਲਈ ਬੜਾ ਵੱਡਾ ਦਿਨ ਹੈ, ਜਦੋਂ ਦੁਨੀਆ ਦੇ ਅਤੇ ਆਪਣੀ ਰਚੀ ਹੋਈ ਬਾਣੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ, ਜਿਹੜੀ ਸਾਰੇ ਸਿੱਖਾਂ ਨੂੰ ਇਹ ਤਾਂ ਪੱਕੀ ਯਾਦ ਆ ਪੰਕਤੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਾਦਰ ਨਾਲ ਸਾਨੂੰ ਜੋੜਦੀ ਹੈ, ਉੱਥੇ ਇਹ ਵੀ ਸਮਝਾਉਂਦੀ ਹੈ ਕਿ ਕਾਦਰ ਕੁਦਰਤ ਦੇ ਵਿੱਚ ਹੀ ਵਸਿਆ ਹੋਇਆ ਹੈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਸਮਾਗਮ ਜਿਹੜਾ ਰੱਖਿਆ ਗਿਆ ਪੱਤੋ ਹੀਰਾ ਸਿੰਘ ਵਾਲਾ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬਾਗ ਇੱਕ ਐਸਾ ਬਾਗ ਹੈ ਜਿਹੜੇ ਦਰਖਤਾਂ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਆਉਂਦਾ ਹੈ, ਉਹਨਾਂ ਸਾਰੇ ਦਰਖਤਾਂ ਦਾ ਇੱਥੇ ਨਾਲ ਲਾਏ ਗਏ ਹੈ। ਬਹੁਤ ਥੋੜੇ ਦਰਖਤ ਅਜੇ ਰਹਿੰਦੇ ਆ। ਨਾਲ ਫਿਰ ਪੂਰਾ ਇੰਨੇ ਸੋਹਣੇ ਢੰਗ ਨਾਲ ਡਿਜ਼ਾਈਨ ਕੀਤਾ ਗਿਆ। ਮੇਰੇ ਨਾਲ ਵੀਰ ਜੀ ਹੋਰੀ ਨੇ, ਡਾਕਟਰ ਸਾਹਿਬ ਲੱਖੇਵਾਲ ਸਾਹਿਬ, ਤੇ ਨਾਲ ਇਹ ਬਾਬਾ ਜੀ ਬਾਬਾ ਸੇਵਾ ਸਿੰਘ ਖੰਡੂਰ ਸਾਹਿਬ ਵਾਲੇ। ਇਹਨਾਂ ਨੇ ਵੀ ਤਿੰਨ ਸੌ ਛੱਬੀ ਬਾਗ ਇਹਨਾਂ ਨੇ ਹੋਰ ਜਿਹੜੇ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਲਾਏ ਨੇ ਜ਼ਮੀਨਾਂ ਦੇ ਵਿੱਚ। ਤਾਂ ਇਹ ਜਿਹੜਾ ਪੱਤੋ ਹੀਰਾ ਸਿੰਘ ਵਾਲਾ ਜਿਹੜਾ ਬਾਗ ਹੈ, ਇਹਦੀ ਖਾਸੀਅਤ ਇਹ ਹੈ, ਜਿਵੇਂ ਅਸੀਂ ਗੁਰਬਾਣੀ ਵਿੱਚ ਬਹੁਤ ਸਾਰੇ ਦਰਖਤਾਂ ਦਾ ਜ਼ਿਕਰ, ਸਿੰਮਲ ਦਾ ਰੋਜ਼ਾਨਾ ਅੰਮ੍ਰਿਤ ਵੇਲੇ ਪੜਿਆ ਜਾਂਦਾ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ। ਤਾਂ ਸਿੰਮਲ ਰੁੱਖ ਹੁੰਦਾ ਕਿਵੇਂ ਦਾ, ਉਹਦੇ ਬਾਰੇ ਸਾਨੂੰ ਨਹੀਂ ਦੇਖਿਆ ਹੁੰਦਾ। ਤਾਂ ਇੱਕ ਐਸ ਕਿਸਮ ਦਾ ਬਾਗ ਹੈ ਜਿੱਥੇ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਹੋਏ ਸਾਰੇ ਦਰਖਤਾਂ ਦੇ ਦਰਸ਼ਨ ਕਰਨ ਨੂੰ ਮਿਲਣਗੇ ਔਰ ਨਾਲ ਇੰਨਾ ਸੋਹਣਾ ਕੰਮ ਕੀਤਾ ਗਿਆ।
ਕਿ ਇਸ ਦਰਖਤ ਦਾ ਜ਼ਿਕਰ ਕਿਹੜੇ ਅੰਕ ਤੇ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਿਹੜੀ ਪੰਕਤੀ 'ਚ ਹੈ, ਕਿਹੜੇ ਪਾਤਸ਼ਾਹ ਨੇ ਕਿਹਾ, ਉਹ ਵੀ ਸਾਰਾ ਦਰਖਤਾਂ ਦੇ ਨਾਲ ਨਾਲ ਬਹੁਤ ਸੋਹਣਾ ਗੁਰਬਾਣੀ ਲਿਖ ਕੇ ਲਾਇਆ ਗਿਆ। ਮੈਨੂੰ ਤਾਂ ਬਹੁਤ, ਮੈਨੂੰ ਇੱਥੇ ਦੂਜੀ ਵਾਰ ਸਬੱਬ ਬਣਿਆ ਬਾਗ ਦੇ ਦਰਸ਼ਨ ਕਰਨ ਦਾ। ਬਹੁਤ ਸਕੂਨ ਵਾਲੀ ਗੱਲ ਹੈ, ਬਹੁਤ ਆਨੰਦ ਵਾਲੀ ਗੱਲ ਹੈ, ਕਿਉਂਕਿ ਗੁਰੂ ਪਾਤਸ਼ਾਹ ਦੀ ਰਹਿਮਤ ਤੋਂ ਬਿਨਾਂ ਇਹ ਕਾਰਜ ਹੋ ਹੀ ਨਹੀਂ ਸਕਦਾ। ਤਾਂ ਜਿਹੜੇ ਸੱਜਣਾ ਨੇ ਉੱਦਮ ਕੀਤਾ, ਜਿੰਨੀਆਂ ਸੰਸਥਾਵਾਂ ਨੇ ਇਹ ਕੀਤਾ, ਤੇ ਇਹ ਨਗਰ ਜਿਹੜਾ ਹੈਗਾ ਪੱਤੋ ਹੀਰਾ ਸਿੰਘ ਵਾਲਾ ਪੂਰੇ ਵਰਲਡ ਦੇ ਵਿੱਚ ਇਸ ਗੱਲ ਲਈ ਫੇਮਸ ਹੋਊਗਾ। ਤਾਂ ਜਿੱਥੇ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਵਿੱਤਰ ਚਰਨ ਪਏ ਹੈ, ਤਾਂ ਇੱਥੋਂ ਦੇ ਲੋਕਾਂ ਨੇ ਇਹ ਇੰਨਾ ਸੋਹਣਾ ਕਾਰਜ ਕੀਤਾ ਹੈ ਕਿ ਗੁਰੂ ਪਾਤਸ਼ਾਹ ਦੇ ਨਕਸ਼ੇ ਕਦਮਾਂ ਤੇ ਚੱਲਦੇ ਆ। ਮਤਲਬ ਮੈਨੂੰ ਲੱਗਦਾ ਵੀ ਜਿਹੜਾ ਇੱਥੇ ਦੋ ਵਕਤ ਗੇੜਾ ਹੀ ਮਾਰੂਗਾ, ਬਹੁਤ ਸਾਰੇ ਰੋਗ ਤਾਂ ਇੰਨੀ ਸਾਫ਼ ਹਵਾ ਨੂੰ ਲੈ ਕੇ ਟੁੱਟ ਜਾਣੇ ਆ, ਕਿਉਂਕਿ ਭਾਰਤ ਦੀ ਬਾਉਂਡਰੀ 'ਚ ਤਾਂ ਚੌਵੀ ਲੱਖ ਸੱਠ ਹਜ਼ਾਰ ਬੰਦਾ ਸਿਰਫ ਏਅਰ ਪੋਲੂਸ਼ਨ ਕਰਕੇ ਮਰ ਰਿਹਾ। ਇਹਨਾਂ ਨੇ ਤਾਂ ਬਹੁਤ ਸੋਹਣਾ ਕਾਰਜ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੀਆਂ ਪੰਚਾਇਤਾਂ ਨੂੰ, ਸੇਵਾ ਸੁਸਾਇਟੀਆਂ ਨੂੰ, ਗੁਰਦੁਆਰਾ ਕਮੇਟੀਆਂ ਨੂੰ ਬੇਨਤੀ ਕਰਦਾ, ਐਸਜੀਪੀਸੀ ਨੂੰ, ਕਿ ਜਿਵੇਂ ਪੱਤੋ ਹੀਰਾ ਸਿੰਘ ਵਾਲਾ ਦੇ ਵਿੱਚ ਹੋਇਆ, ਜਾਂ ਫਿਰ ਖਡੂਰ ਸਾਹਿਬ ਵਾਲੇ ਬਾਬਾ ਜੀ ਸੇਵਾ ਸਿੰਘ ਜੀ ਕਰ ਰਹੇ ਆ, ਜਾਂ ਹੋਰ ਜਿੰਨੇ ਲੱਗੇ ਹੋਏ ਆ ਇਸ ਕੰਮ ਤੇ, ਸਾਨੂੰ ਜਿਹੜੀਆਂ ਸਾਂਝੀਆਂ ਜ਼ਮੀਨਾਂ ਨੇ ਉਹਨਾਂ ਤੇ ਇਹੋ ਜਿਹੇ ਕਾਰਜ ਕਰਨੇ ਚਾਹੀਦੇ ਆ, ਕਿਉਂਕਿ ਇਹ ਪੂਰੀ ਮਨੁੱਖਤਾ ਦੇ ਲਾਭ ਲਈ ਹੈ। ਸਾਡਾ ਜਿਹੜਾ ਜਿੰਨਾ ਜੰਗਲ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਬਹੁਤ ਉਦੋਂ ਘੱਟ ਹੈ, ਕਿਉਂਕਿ ਜਦੋਂ ਵੱਡੇ ਰੋਡ ਬਣੇ ਆ ਤਾਂ ਆਲੇ ਦੁਆਲੇ ਸਾਰੇ ਦਰਖਤ ਕੱਟੇ ਗਏ, ਜਿਹਦਾ ਬਹੁਤ ਵੱਡਾ ਨੁਕਸਾਨ ਹੋਇਆ। ਤੇ ਹੁਣ ਸਾਨੂੰ ਇਹ ਇਹਦੇ ਤੇ ਪੂਰਾ ਧਿਆਨ ਦੇਣਾ ਚਾਹੀਦਾ।
ਤੁਸੀਂ ਬੜੇ ਭਾਵੁਕ ਹੋ ਗਏ ਸਟੇਜ ਤੇ ਦੇਖਿਆ ਕਿ ਅ, ਦਰਖਤਾਂ ਨੂੰ ਤੁਸੀਂ ਪੌਦਿਆਂ ਨੂੰ ਬੱਚਿਆਂ ਦੀ ਤਰ੍ਹਾਂ ਲੈਂਦੇ, ਇੰਨਾ ਅ, ਮੋਹ ਕਿੱਦਾਂ ਵਾਤਾਵਰਨ ਦੇ ਨਾਲ?
ਇਹ ਤਾਂ ਜੀ ਹੁਣ ਇਹ ਤਾਂ ਉਹ ਬਾਬਾ ਨਾਨਕ ਹੀ ਜਾਣਦਾ ਜੀ, ਕਿਉਂਕਿ ਉਹ ਜਿੱਧਰ ਲਿਵ ਕਿਸੇ ਦੀ ਲਾਉਣੀ ਆ ਤਾਂ ਉਹ ਜਿਵੇਂ ਮੈਨੂੰ ਕਈ ਪੁੱਛਦੇ ਕਦੋਂ, ਮੈਂ ਕਿਹਾ ਆਪ ਜੀ ਨੂੰ ਬਚਪਨ ਤੋਂ ਬਿਲਕੁਲ ਸ਼ੌਕ ਨਹੀਂ ਸੀਗਾ, ਇਹੋ ਜਿਹਾ ਕੁਝ ਨਹੀਂ ਸੀ, ਪਰ ਇਹ ਜ- ਜਦੋਂ ਉਹਨੇ ਕੰਨ ਫੜ ਕੇ ਜਿੱਧਰ ਲਾਉਣਾ ਤੇ ਬਾਬੇ ਨੇ ਲਾਤਾ ਤੇ ਲੱਗ ਗਿਆ ਹੁਣ।
ਡਿਜ਼ਾਈਨ ਕਰਨ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਪੱਤੋ ਹੀਰਾ ਸਿੰਘ ਨੂੰ ਚੁਣਿਆ ਜਾਵੇ?
ਐਕਚੁਅਲੀ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਮ, ਉਹ ਸੰਸਥਾ ਨੇ ਅਪਰੋਚ ਕੀਤਾ ਮੈਨੂੰ ਤੇ ਉਹ ਕਹਿੰਦੇ ਕੁਛ ਅਸੀਂ ਅਹ, ਕੱਲਾ ਅਵੇਅਰਨੈਸ ਤੇ ਕੰਮ ਕਰਦੇ ਆ ਵੀ ਕੋਈ ਗਰਾਊਂਡ ਲੈਵਲ ਤੇ ਕੰਮ ਕਰਨਾ ਚਾਹੁੰਦੇ ਆ। ਤਾਂ ਮੇਰੀ ਜਿਹੜੀ ਰਿਕੁਆਇਰਮੈਂਟ ਸੀ ਕਿ ਪੰਜ ਏਕੜ ਦੀ ਵਿੱਚ ਜਗ੍ਹਾ ਹੋਣੀ ਚਾਹੀਦੀ ਆ, ਉਹਦੇ ਵਿੱਚ ਘੱਟੋ ਘੱਟ ਅੱਧੇ ਕਿੱਲੇ ਦਾ ਜਿਹੜਾ ਹੈਗਾ ਤਲਾਅ ਹੋਣਾ ਚਾਹੀਦਾ। ਉਹ ਫਿਰ ਉਹ ਪਹਿਲਾਂ ਸੁਖਚੈਨ ਸਿੰਘ ਜੀ ਹੋਰਾਂ ਨਾਲ ਕੰਟੈਕਟ ਸੀਗੇ, ਇੱਥੇ ਆਉਂਦੇ ਜਾਂਦੇ ਸੀਗੇ ਉਹ, ਤੇ ਜਦੋਂ ਇਹਨਾਂ ਨਾਲ ਤੇ ਪਿੰਡ ਦੀ ਜ- ਸੰਗਤ ਨਾਲ ਗੱਲ ਹੋਈ ਤੇ ਸਾਰਿਆਂ ਨੇ ਹਾਮੀ ਭਰਤੀ। ਫਿਰ ਜਦੋਂ ਅਸੀਂ ਇੱਥੇ ਆਏ ਤਾਂ ਮੈਨੂੰ ਵੀ ਲੱਗਿਆ ਕਿ ਹਾਂ, ਇੱਕ ਇੱਕ ਉਹ ਜਿਹੜੀ ਬੜੀ ਵਧੀਆ ਗੱਲ ਤਾਂ ਇਹ ਹੈ ਕਿ ਉਦੋਂ ਬੜੇ ਜਣਿਆਂ ਨੂੰ ਇਹ ਲੱਗਦਾ ਸੀ, ਜਿਵੇਂ ਉੱਥੇ ਵੀ ਸਟੇਜ ਤੇ ਵੀ ਜ਼ਿਕਰ ਕਰ ਰਹੇ ਸੀ ਖਨਮੁਖ ਜੀ, ਕਿ ਯਾਰ ਇੱਥੇ ਇੱਥੇ ਤਾਂ ਸਿਵੇ ਬਲਦੇ ਰਹੇ ਆ, ਧਰਤੀ 'ਚ ਕੁਝ ਹੈ ਹੀ ਨਹੀਂ। ਤਾਂ ਉਹ ਫਿਰ ਉਹ ਖਾਸ ਕਰਕੇ ਇਹੋ ਜਿਹੀਆਂ ਥਾਵਾਂ ਤੇ ਕੰਮ ਕਰਕੇ ਬਾਹਲਾ ਸਵਾਦ ਆਉਂਦਾ ਹਨਾ, ਕਿ ਜਿੱਥੇ ਬੰਦਾ ਕਹਿੰਦਾ ਵੀ ਇੱਥੇ ਤਾਂ ਕੁਝ ਉੱਗ ਹੀ ਨਹੀਂ ਸਕਦਾ। ਤੇ ਇਹ ਪ੍ਰਮਾਤਮਾ ਦੀ ਹੁਣ ਕਿਰਪਾ ਹੋਈ ਆ, ਤੁਸੀਂ ਦੇਖ ਹੀ ਰਹੇ ਹੋ ਕਿ ਉਹ ਮੌਲੀ ਧਰਤੀ ਵਾਲਾ ਮਾਹੌਲ ਬਣਿਆ ਹੋਇਆ ਹਨਾ, ਮਹਿੰਦੀ ਕਿੱਡੀ ਹੋਈ ਹੋਈ ਆ, ਬਾਕੀ ਤਾਂ ਗੱਲਾਂ ਬਾਅਦ ਦੀਆਂ ਨੇ ਹਨਾ। ਤੇ ਉਹ ਇਹ ਇਹਦੇ ਵਿੱਚ ਫਿਰ ਐਕਚੁਅਲੀ ਇਹ ਨਾ ਕੁਝ ਚੀਜ਼ਾਂ ਨਾ ਪਲਾਨ ਨਹੀਂ ਕੀਤੀਆਂ ਜਾਂਦੀਆਂ, ਉਹ ਉਸ ਅਕਾਲ ਪੁਰਖ ਵੱਲੋਂ ਹੁੰਦੀਆਂ ਨੇ ਹਨਾ। ਤੇ ਉਹ ਤੁਸੀਂ ਤਾਂ ਉਹਦੇ ਵਿੱਚ ਯੋਗਦਾਨ ਪਾਉਂਦੇ ਹੋ, ਤਾਂ ਉਹ ਯੋਗਦਾਨ ਪਾਉਂਦਿਆਂ ਪਾਉਂਦਿਆਂ ਸਾਰਾ ਕੁਝ ਫਿਰ ਸਿੰਬਲ ਵੀ ਆਇਆ, ਮਹਿੰਦੀ ਵੀ ਆਈ ਹਨਾ, ਤਾਂ ਮਹੂਆ ਵੀ ਆਇਆ, ਅੰਬ ਵੀ ਆਏ, ਜੋ ਵੀ ਲੱਗ ਰਿਹਾ ਹਨਾ। ਫਿਰ ਰਸਤੇ ਬਣਾਏ ਗਏ, ਆਹ ਬੈਠਣ ਨੂੰ ਮੈਨੂੰ ਇਹ ਜਿਹੜੀਆਂ ਬਣੀਆਂ ਹੋਈਆਂ, ਅੱਜ ਮੈਨੂੰ ਸ਼ਕਲ ਦਿਖੀ ਨਹੀਂ ਬਿੱਟੂ ਮਿਸਤਰੀ ਬਾਈ ਹਨਾ। ਤਾਂ ਉਹ ਮੈਨੂੰ ਤਾਂ ਉਹ ਜਦੋਂ ਮੈਂ ਇੱਥੇ ਆਉਣਾ ਜਾਂ ਇਹਦੇ ਬਾਬਤ ਗੱਲ ਚੱਲਦੀ, ਨਿੱਕੀ ਨਿੱਕੀ ਗੱਲ ਜਿਹੜੀ ਪਹਿਲਾਂ ਕਾਗਜ਼ਾਂ ਤੇ ਕਰਦੇ ਸੀ, ਫਿਰ ਹੁਣ ਸਾਹਮਣੇ ਧਰਤੀ ਤੇ ਬਣੀ ਹੋਈ ਆ। ਇਹ ਸਾਰਾ ਕੁਝ ਪਲਾਨ ਆਏ ਕੀਤਾ ਹੋਇਆ ਕਿ ਪਰਿਵਾਰਕ ਮੈਂਬਰ ਆਉਂਦੇ ਆ, ਚਾਹੇ ਸਕੂਲ ਦਾ ਜੇ ਪੰਜਾਹ ਜਣਾਂ ਦਾ ਵੀ ਗਰੁੱਪ ਆਉਂਦਾ ਤਾਂ ਉਹ ਜਿੱਥੇ ਜੀ ਕਰਦਾ ਉਹ ਬੈਠ ਸਕਦੇ ਆ। ਮੌਸਮ ਸੋਹਣਾ ਹੈਗਾ, ਸਵੇਰੇ ਸ਼ਾਮ ਆ, ਸਿਟਿੰਗ ਏਰੀਆ ਬਣਾਏ ਹੋਏ ਨੇ, ਉਧਰੋਂ ਉਧਰੋਂ ਦਰਖਤ ਦੇ ਥੱਲੇ ਬੈਠਣ ਨੂੰ ਆ, ਤੁਸੀਂ ਘੁੰਮੋ ਫਿਰੋ ਦੇਖੋ। ਔਰ ਮੋਰ ਓਵਰ ਗੱਲ ਤਾਂ ਅਸਲ 'ਚ ਇਹ ਹੈ ਕਿ ਮੈਂ ਨਾ ਇੱਕ ਬੜੀ ਸਟੇਟਮੈਂਟ ਦਿੰਦਾ ਹੁੰਦਾ ਵੀ ਪੀਟੀਐਮ ਜਦੋਂ ਬੱਚਿਆਂ ਦੀ ਹੁੰਦੀ ਆ, ਮੇਰੀਆਂ ਬੇਟੀਆਂ ਵੀ ਪੜ੍ਹਦੀਆਂ ਹਨਾ, ਮੈਂ ਹੀ ਇਕੱਲਾ ਇੱਕੋ ਗੱਲ ਉਲਟ ਕਰਨ ਵਾਲਾ ਹੁੰਦਾ ਕਿ ਯਾਰ ਤੁਸੀਂ ਜਵਾਕਾਂ ਨੂੰ ਨਾ ਫੋਟੋ ਸਟੇਟ ਮਸ਼ੀਨਾਂ ਨਾ ਬਣਾਓ। ਮਤਲਬ ਵੀ ਉਹ ਦਿਮਾਗ 'ਚ ਪਾਈ ਜਾਂਦੇ ਆ ਵੀ ਉਹਦਾ ਨੜਿਨਵੇਂ ਪੁਆਇੰਟ ਨੌਂ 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 ਪਰਸੈਂਟ ਆਉਣਾ ਚਾਹੀਦਾ, ਪਤਾ ਕੁਛ ਨਹੀਂ ਹੈਗਾ ਹਨਾ। ਤਾਂ ਇਹ ਉਹ ਚੀਜ਼ ਆ ਵੀ ਜਿਹੜੇ ਸਾਡੇ ਵੀ ਬੜੇ ਲੋਕ ਨੇ ਜਿਹੜੇ ਉਹ ਸਿੰਮਲ ਰੁੱਖ ਸਰਾਇਆ ਪੜ੍ਹਦੇ ਬਹੁਤ ਆ, ਪਰ ਜੇ ਉਹਨਾਂ ਨੂੰ ਪੁੱਛੀਏ ਦੇਖਿਆ ਦਰਖਤ ਕਿੱਡਾ ਹੈਗਾ, ਪਤਾ ਨਹੀਂ ਜੀ ਕਿੱਡਾ ਕੁ ਹੋਊਗਾ ਹਨਾ। ਤਾਂ ਉਹ ਚਾਹੇ ਹੁਣ ਤੁਸੀਂ ਗੁਰਬਾਣੀ ਦੇ ਵਿੱਚ ਸਾਡੇ ਜ਼ਿਕਰ ਇਕੱਲੇ ਦਰਖਤਾਂ ਦਾ ਨਹੀਂ ਹੈਗਾ, ਸਾਡੇ ਪਿੱਛੇ ਜਿਹੜਾ ਫਸਲਾਂ ਵਾਲਾ ਸੈਕਸ਼ਨ ਹੈ ਉਸ 'ਚ ਜੌਆਂ ਦਾ ਜ਼ਿਕਰ ਹੈ, ਕਮਾਦ ਦਾ ਜ਼ਿਕਰ ਹੈ, ਹਲਦੀ ਦਾ ਜ਼ਿਕਰ ਹੈ ਹਨਾ, ਫਿਰ ਸਾਡੇ ਅੱਕ ਦਾ ਜ਼ਿਕਰ ਹੈ ਨਾ। ਅੱਕ ਨਵੀਂ ਪੀੜ੍ਹੀ ਨੂੰ ਪੁੱਛ ਕੇ ਦੇਖ ਲਓ, ਉਹਨਾਂ ਨੂੰ ਅੱਕ ਦਾ ਪਤਾ ਹੀ ਨਹੀਂ ਹੈਗਾ ਹਨਾ। ਤਾਂ ਉਹ ਉਹ ਪਤਾ ਨਹੀਂ ਕੀ ਲੱਗਿਆ ਹੋਇਆ ਹੁਣ ਇੱਥੇ, ਉਹ ਪਿੱਛੇ ਅੱਕ ਲੱਗਿਆ, ਮੂਹਰੇ ਲਿਖਿਆ ਅੱਕ ਸਿਓ ਪ੍ਰੀਤ ਕਰੇ ਅੱਕ ਟਿੱਡਾ ਹਨਾ। ਤਾਂ ਉਹ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਾਕਸ਼ਾਤ ਸਾਹਮਣੇ ਬੰਦੇ ਨੂੰ ਦਿਖਦੀਆਂ ਨੇ ਹਨਾ। ਬੜੀਆਂ ਚੀਜ਼ਾਂ ਹਜੇ ਹੋਰ ਲੱਗਣ ਵਾਲੀਆਂ ਨੇ, ਕਾਹੀ ਆ, ਕਦਮ ਆ ਹਨਾ, ਤਾਂ ਉਹ ਉਹ ਚੀਜ਼ਾਂ ਹਜੇ ਹੋਰ ਉਹ ਵੀ ਵਿੱਚ ਇਹਦੇ ਲੱਗ ਜਾਣੀਆਂ ਨੇ। ਤਾਂ ਫਿਰ ਮਜ਼ਾ ਤਾਂ ਫਿਰ ਤਾਂ ਹੀ ਆਉਂਦਾ ਨਾ ਵੀ ਜਿਵੇਂ ਤੁਸੀਂ ਜੋ ਚੀਜ਼ ਦੀ ਗੱਲ ਕਰ ਰਹੇ ਹੋ, ਪੜ੍ਹ ਰਹੇ ਹੋ, ਉਹ ਢੱਕ ਦੀ ਗੱਲ ਹੋ ਰਹੀ ਹੈ ਤੇ ਜੇ ਬੰਦੇ ਨੇ ਢੱਕ ਦੇਖਿਆ ਹੀ ਨਹੀਂ, ਤੇ ਜਦੋਂ ਢੱਕ ਵੇ ਖਿੜਿਆ ਵੇਖ ਲੈਂਦਾ ਤਾਂ ਫਿਰ ਤਾਂ ਗੱਲ ਕਿਤੇ ਹੋਰ ਹੀ ਪਹੁੰਚ ਜਾਂਦਾ। ਤਾਂ ਸੋ ਇਹ ਇੱਕ ਤਰ੍ਹਾਂ ਦਾ ਆਪਾਂ ਅਮਲੀ ਰੂਪ ਚ ਗਿਆਨ ਦੇਣ ਵਾਸਤੇ ਕਾਰਜ ਕੀਤਾ।
ਤੁਸੀਂ ਸੋਚ ਆਰਗੇਨਾਈਜੇਸ਼ਨ ਨਾਲ ਵੀ ਜੁੜੇ ਹੋ ਤੇ ਤੇ ਅ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਵੀ ਅ, ਜਿਹੜੇ ਅਜਿਹੇ ਪ੍ਰੋਜੈਕਟ ਤੁਸੀਂ ਲਿਆ ਰਹੇ ਹੋ?
ਜੀ ਜੀ। ਹਾਂਜੀ, ਮੈਂ ਜਿਵੇਂ ਸਟੇਜ ਤੇ ਵੀ ਦੱਸਿਆ ਸੀਗਾ ਕਿ ਇੱਕ ਪ੍ਰੋਜੈਕਟ ਜਿਵੇਂ ਹੁਣ ਜਿਹੜਾ ਆਯੁਰਵੇਦ ਨੂੰ ਲੈ ਕੇ ਆ, ਹਨਾ, ਹਰਰਾਏਪੁਰ ਆ, ਨਥਾਣੇ ਦੇ ਕੋਲੇ, ਬਠਿੰਡੇ ਵਾਲਾ ਏਰੀਆ ਹਨਾ, ਉੱਥੇ ਅਸੀਂ ਢਾਈ ਤਿੰਨ ਕਿੱਲਿਆਂ ਦਾ ਉਹ ਆਯੁਰਵੇਦ ਨੂੰ ਫੋਕਸ ਕਰਕੇ ਆਪਾਂ ਕਰ ਰਹੇ ਆ, ਹਨਾ, ਵੀ ਸਾਰੀਆਂ ਜੜੀ ਬੂਟੀਆਂ, ਚਾਹੇ ਉਹਦੇ ਚ ਤੁਸੀਂ ਛੋਟੇ ਜਿਹੇ ਬੂਟਾ ਜਿਹੜਾ ਜਿਵੇਂ ਹੁਣ ਤੁਲਸੀ ਨੂੰ ਕਹਿ ਲਈਏ ਆਪਾਂ, ਤੁਲਸੀ ਤੋਂ ਲੈ ਕੇ ਹਰੜ ਬਹੇੜਿਆਂ ਤੱਕ ਲੱਗਣੇ ਆ, ਹਨਾ। ਉਵੇਂ ਹੀ ਇੱਕ ਜਿਹੜਾ ਹੁਣ ਅਮ, ਰੱਬ ਨੇ ਚਾਹਿਆ ਤਾਂ ਇਸ ਸਤੰਬਰ ਦੇ ਅਖੀਰ ਦੇ ਵਿੱਚ, ਕਿਉਂਕਿ ਐਕਚੁਅਲੀ ਮੇਰਾ ਪਾਤਰ ਸਾਹਿਬ ਨਾਲ ਬਹੁਤ ਜ਼ਿਆਦਾ ਮੋਹ ਸੀਗਾ, ਹਨਾ, ਅਹ ਮੇਰਾ ਅਠਾਈ ਕੁ ਸਾਲਾਂ ਦੀ ਸਾਂਝ ਰਹੀ ਸਾਡੀ, ਤੇ ਹੁਣ ਅਸੀਂ ਉਹਨਾਂ ਨੂੰ ਇੱਕ ਸਮਰਪਿਤ ਬਾਗ ਮੋਗੇ ਦੇ, ਉਹ ਵੀ ਮੋਗੇ ਜ਼ਿਲ੍ਹੇ 'ਚ ਹੀ ਆ, ਹਨਾ, ਤਾਂ ਉਹ ਇੱਕ ਸੱਜਣ ਨੇ ਅੱਜ ਆਏ ਵੀ ਹੋਏ ਸੀ, ਉਹਨਾਂ ਨੇ ਦੋ ਏਕੜ ਸਾਨੂੰ ਦੇਤੇ ਆ ਕਿ ਇਹ ਤੇ ਜੋ ਮਰਜ਼ੀ ਕਰ ਲਓ, ਤੇ ਉਹ ਮੈਂ ਹੁਣ ਅਸੀਂ ਉਹ ਉਹਦਾ ਡਿਜ਼ਾਈਨ ਵਾਲਾ ਕੰਮ ਚੱਲ ਰਿਹਾ ਤੇ ਦੋ ਏਕੜ ਦਾ ਅਸੀਂ ਪਾਤਰ ਸਾਹਿਬ ਨੂੰ ਸਮਰਪਿਤ ਬਾਗ ਬਣਾ ਰਹੇ ਹਾਂ। ਉਹ ਚ ਫੁੱਲ ਬੂਟੇ, ਮਤਲਬ ਉਹ ਵੀ ਇੱਕ ਆਨੰਦਮਈ ਥਾਂ। ਤਾਂ ਉਹ ਬਸ ਆਈ ਆ ਕਿ ਅਹ ਉੱਥੇ ਲਾਇਬ੍ਰੇਰੀ ਬਣਾ ਰਹੇ ਆ, ਫਿਰ ਉੱਥੇ ਨਾਲ ਹੀ ਉਹਦੇ ਨਰਸਰੀ ਬਣਾ ਰਹੇ ਆ ਕਿ ਜਿਹੜਾ ਬੰਦਾ ਜੋ ਲੈਣਾ ਚਾਹੁੰਦਾ, ਗਿਆਨ ਵਾਲਾ ਗਿਆਨ ਲੈ ਜੇ, ਬੂਟੇ ਵਾਲਾ ਬੂਟੇ ਵਾਲਾ ਲੈ ਜੇ, ਆਨੰਦ ਵਾਲਾ ਆਨੰਦ ਲੈ ਜੇ।
ਨੂੰ ਲੈ ਕੇ ਸਮਾਗਮ ਰੱਖਿਆ ਗਿਆ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਗ ਅ, ਇੱਕ ਮਾਡਲ ਸਾਡੇ ਲਈ, ਪੰਜਾਬ ਲਈ ਇੱਕ ਉਦਾਹਰਣ ਹੈ ਔਰ ਤੁਸੀਂ ਵੀ ਇਸ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਅ, ਪੁਰਬ ਦੀਆਂ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਤੇ ਇਹ ਨਗਰ ਅ, ਦੇ ਬਹੁਤ ਚੰਗੇ ਭਾਗ ਨੇ ਕਿ ਅ, ਡਾਕਟਰ ਰਾਜਵੰਤ ਸਿੰਘ ਈਕੋ ਸਿੱਖ ਵਾਲੇ ਤੇ ਹੋਰ ਅ, ਲੱਖੇਵਾਲੀ ਵਰਗੇ ਜਿਹੜੇ ਸਿਆਣੇ ਸੂਝਵਾਨ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਬੰਦੇ ਨੇ, ਉਹ ਬੜੀ ਸੁਹਿਰਦਤਾ ਦੇ ਨਾਲ, ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਜਿਹੜੇ ਇਹ ਡਿਜ਼ਾਈਨ ਤਿਆਰ ਕਰਕੇ, ਕਈ ਵਾਰੀ ਸਾਡੇ ਦਿਆ- ਦਿਲ ਤੇ ਦਿਮਾਗ ਦੇ ਵਿੱਚ, ਖਿਆਲ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਹੀ ਨਹੀਂ ਜਿਹੜੀਆਂ ਗੁਰੂ ਸਾਹਿਬ ਸਿਰਫ ਉਹ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੇ ਦਿਮਾਗ ਦੇ ਵਿੱਚ ਬਿਠਾਉਂਦਾ ਤੇ ਉਹ ਆਪਣੇ ਹਿਸਾਬ ਨਾਲ ਕਾਰਜ ਕਰਦਾ ਆ। ਸੋ ਇਹ ਇੱਕ ਬਹੁਤ ਹੀ ਵਿਲੱਖਣ ਜਗ੍ਹਾ ਆ। ਸੋ ਇਹ ਸਾਡੀ ਸੋਚ ਤੋਂ ਪਰੇ ਆ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੁਪਨੇ ਆਸ਼ੀਆਨੇ ਦੇ ਅਨੁਸਾਰ ਇਹ ਚੀਜ਼ ਜਿਹੜੀ ਬਣੀ ਹੋਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅ, ਇਸ ਦਾ ਜਿਹੜਾ ਲੈਵਲ ਆ ਉਹ ਪਤਾ ਲੱਗੇਗਾ। ਸੋ ਸਾਨੂੰ ਸਾਰਿਆਂ ਨੂੰ ਬੜੀ ਸੁਚੇਤਤਾ ਦੇ ਨਾਲ ਇਹ ਸੋਚ ਕੇ ਤੇ ਅ, ਜਿਹੜੇ ਇਹ ਕਾਰਜ ਕਰਨੇ ਚਾਹੀਦੇ। ਜੇ ਮੈਂ ਗੱਲ ਕਾਰ ਸੇਵਾ ਖਡੂਰ ਸਾਹਿਬ ਅ, ਬਾਬਾ ਸੇਵਾ ਸਿੰਘ ਜੀ ਦੀ ਕਰਾਂ ਤਾਂ ਉਹਨਾਂ ਦੇ ਪ੍ਰੋਜੈਕਟ ਜਿਹੜੇ ਆ ਸਾਡੀ ਸੰਸਥਾ ਦੇ, ਉਹ ਇੱਕ ਖਡੂਰ ਸਾਹਿਬ ਤੋਂ ਅ, ਸਿਰਫ ਦੋ ਕਿਲੋਮੀਟਰ ਰੋਡ ਤੋਂ ਇੱਕ ਆਸ਼ੀਆਨਾ ਲੈ ਕੇ ਅਸੀਂ ਚੱਲੇ ਸੀ ਕਿ ਗੁਰੂ ਸਾਹਿਬਾਂ ਦੀਆਂ ਸ਼ਤਾਬਦੀਆਂ ਜਾਂ ਸਮਾਗਮ ਕਿਵੇਂ ਮਨਾਏ ਜਾਣ। ਤਾਂ ਬਾਬਾ ਜੀ ਨੇ ਵੀ ਉਹਨਾਂ ਟਾਈਮਾਂ ਦੇ ਵਿੱਚ ਡਾਕਟਰ ਸਾਹਿਬ ਵਰਗੇ ਅ, ਸੁਹਿਰਦ ਲੋਕਾਂ ਨੂੰ ਇਕੱਤਰ ਕੀਤਾ, ਉਹਨਾਂ ਦੇ ਸੁਝਾਅ ਲਏ ਗਏ ਤੇ ਉਹਦੇ ਵਿੱਚ ਇਹ ਆਇਆ ਕਿ ਕੁਝ ਐਸੇ ਪ੍ਰੋਜੈਕਟ ਸ਼ੁਰੂ ਕੀਤੇ ਜਾਣ ਜਿਹੜਾ ਕਿ ਸਾਡੀਆਂ ਸ਼ਤਾਬਦੀਆਂ ਨੂੰ ਸਮਰਪਿਤ ਹੋਣ ਤੇ ਉਹਨਾਂ ਦੀ ਆਊਟਪੁੱਟ ਹੋਵੇ। ਸੋ ਉਹਦੇ ਲਈ ਐਜੂਕੇਸ਼ਨ, ਐਨਵਾਇਰਮੈਂਟ, ਗੇਮਸ, ਜਿਹੜੇ ਸਾਡੇ ਗੁਰੂ ਸਾਹਿਬਾਂ ਦੀ ਸੋਚ ਸੀਗੀ, ਖਡੂਰ ਸਾਹਿਬ ਦੀ ਧਰਤੀ ਤੇ ਜਿਵੇਂ ਮੱਲ ਅਖਾੜੇ ਦੀ ਸਥਾਪਨਾ ਹੋਈ, ਚੰਗੇ ਵਾਤਾਵਰਣ ਦੀ ਅਹ, ਹੋਂਦ ਰੱਖੀ ਗਈ, ਚੰਗੇ ਲੰਗਰਾਂ ਦੀ ਹੋਂਦ ਰੱਖੀ ਗਈ, ਉਹ ਸਾਰੇ ਸੁਪਨਿਆਂ ਨੂੰ ਲੈ ਕੇ ਸ਼ੁਰੂਆਤ ਕੀਤੀ ਸੀ ਤੇ ਉਹ ਸਾਡਾ ਸਫ਼ਰ ਦੋ ਹਜ਼ਾਰ ਨੌਂ ਤੱਕ ਯੂ ਐਨ ਤੱਕ ਪਹੁੰਚਿਆ।
ਸਾਰਿਆਂ ਨੂੰ ਅ, ਮੇਰਾ ਬਹੁਤ ਬਹੁਤ ਪਿਆਰ ਤੇ ਸਤਿਕਾਰ।
ਮੇਰਾ ਧੰਨ ਭਾਗ ਨੇ, ਮੈਂ ਆਪਣੇ ਆਪ ਨੂੰ ਬਹੁਤ ਵੱਡਿਆ ਭਾਗਾਂ ਵਾਲਾ ਸਮਝਦਾ ਕਿ ਮੈਂ ਇਸ ਇਸ ਮੁਕੱਦਸ ਸਥਾਨ ਤੇ, ਧਰਤੀ ਤੇ ਮੈਂ ਅੱਜ ਆ ਸਕਿਆ। ਅ, ਸੋ ਪਹਿਲਾਂ ਮੈਂ ਅੱਜ ਉਧਰ ਜਾਣ ਮੈਂ ਲੇਟ ਹੋ ਗਿਆ ਜਿੱਥੇ ਸਮਾਗਮ ਚੱਲ ਰਿਹਾ ਸੀ, ਕਿਉਂਕਿ ਮੈਂ ਇੱਧਰ ਆ ਗਿਆ ਸੀ, ਮੇਰਾ ਇੱਧਰ ਜ਼ਿਆਦਾ ਆਕਰਸ਼ਣ ਸੀ। ਤੇ ਇਹ ਅ, ਜੋ ਸਥਾਨ ਹੈ, ਮੈਂ ਤਾਂ ਸੋਚ ਰਿਹਾ ਸੀ ਹੁਣੇ ਮੇਰੇ ਨਾਲ ਜਵਾਨ ਸਾਜ਼ ਇੱਕ ਸੀਗੇ ਤੇ ਨਾਲ ਉਹਨਾਂ ਦੀ ਬੇਟੀ, ਕਿ ਇਹ ਇੱਕ ਤਰ੍ਹਾਂ ਨਾਲ ਮੈਨੂੰ ਲੱਗਦਾ ਹੈ ਕਿ ਇੱਕ ਦਿਨ ਆਊਗਾ ਉਹ ਜਿੱਦਣ ਇਹ ਵਰਲਡ ਹੈਰੀਟੇਜ, ਮਤਲਬ ਉਹ- ਉਹਦਾ ਹਿੱਸਾ ਇਹ ਚੀਜ਼ ਬਣ ਜੂਗੀ, ਇਹ ਜਗ੍ਹਾ। ਮਤਲਬ ਐਡੇ ਛੋਟੇ ਜਿਹੇ, ਮਤਲਬ ਜਿਸ ਤਰ੍ਹਾਂ ਹੋਇਆ, ਕਿਉਂਕਿ ਬਹੁਤ ਪੋਟੈਂਸ਼ੀਅਲ ਹੈ ਇਹਨੂੰ ਆਪਾਂ ਅੱਗੇ ਹੋਰ ਲਿਜਾਣ ਦਾ ਇਸ ਚੀਜ਼ ਨੂੰ। ਔਰ ਸੋ ਮੇਰਾ ਵਿਸ਼ਵਾਸ ਹੈ, ਪੱਕਾ ਵਿਸ਼ਵਾਸ ਹੈ ਕਿ ਸ਼ਾਇਦ ਮੇਰੀ ਜ਼ਿੰਦਗੀ 'ਚ ਨਹੀਂ, ਸ਼ਾਇਦ ਮੇਰੇ ਬੇ- ਮੇਰੇ ਪਰਿਵਾਰ ਦੀ ਜ਼ਿੰਦਗੀ 'ਚ ਵੀ ਨਾ ਸਹੀ, ਪਰ ਇੱਕ ਦਿਨ ਆਊਗਾ ਕਿ ਇਹ ਮੈਨੂੰ ਲੱਗਦਾ ਬਹੁਤ ਜਲਦੀ ਆਊਗਾ ਉਹ। ਸੋ ਸਾਰਿਆਂ ਨੂੰ ਰਲ ਕੇ, ਮੈਂ ਤਾਂ ਕਹਿੰਦਾ ਵੀ ਜਿਹੜੇ ਲਾਗਲੇ ਪਿੰਡ ਵੀ ਹੈਗੇ ਆ, ਬਹੁਤ ਪਿੰਡ ਨੇ ਨੇੜੇ ਨੇੜੇ, ਉਹ ਇਕੱਠੇ ਹੋ ਕੇ ਇਸ ਜਗ੍ਹਾ ਨੂੰ ਔਰ ਫਿਰ ਆਪਣੇ ਪਿੰਡਾਂ 'ਚ ਵੀ ਛੋਟੇ ਬੇਸ਼ੱਕ ਬਾਗ ਇਹੋ ਜਿਹੇ ਲਾਉਣ ਹਾਂ। ਤੇ ਜਿਵੇਂ ਪਾਤਰ ਸਾਹਿਬ ਦਾ ਮੈਂ ਸੁਪਨਾ ਹੈਗਾ ਉਹਨਾਂ ਦਾ ਵੀ ਵੀ ਆਪਾਂ ਪਿੰਡ ਇਹੋ ਜਿਹੇ ਹੋਣ ਕਿ ਸ਼ਹਿਰਾਂ ਨੂੰ ਪਿੰਡਾਂ ਤੇ ਮਾਣ ਹੋਵੇ ਹਾਂ, ਤੇ ਆਪਾਂ ਉਹ ਪਿੰਡ ਪਿੰਡ ਕਰਕੇ ਕਹਿੰਦੇ ਆਪਾਂ ਨਾ ਨਵਾਂ ਪੰਜਾਬ ਸਿਰਜ ਸਕਦੇ ਹਾਂ ਆਪਾਂ ਹਾਂ। ਸੋ ਪਿੰਡਾਂ ਨੇ ਇਕੱਠੇ ਹੋ ਕੇ ਜਿੱਦਾਂ ਕੋਆਪਰੇਟਿਵ ਸੁਸਾਇਟੀਜ਼ ਹੁੰਦੀਆਂ, ਜਿੱਦਾਂ ਸਾਂਝੇ, ਮੈਂ ਹੁਣ ਦੇਖ ਉਹ ਅਮ ਝੋਨਾ ਲੱਗਿਆ, ਮੈਂ ਅਸੀਂ ਆ ਰਹੇ ਸੀ, ਮੈਂ ਕਿਹਾ ਉਹ ਵਿੱਚ ਅੰਬਾਰ ਲੱਗੇ ਹੋਏ, ਕਹਿੰਦੇ ਤੂੜੀ ਤੂੜੀ ਦੇ ਹੈਗੇ ਨੇ ਕੁੱਪ ਕਹਿ ਲਓ ਜਿਹੜੀ। ਫਿਰ ਮੈਂ ਕਿਹਾ ਜਿਹੜੀ ਹੁਣ ਇਹਦੀ ਪਰਾਲੀ ਹੁੰਦੀ ਆ, ਫਿਰ ਇਹ ਸਾੜਦੇ ਨੇ, ਹੁਣ ਸਾਰੇ ਆਹ ਸਾੜਨਗੇ, ਸਾੜੀ ਜਿਵੇਂ ਜਿਵੇਂ ਝੋਨਾ ਹੋਏਗਾ ਤੇ ਸਾਰੀ ਸਾ- ਸਾੜੀ ਜਾਊਗੀ, ਕਿਉਂਕਿ ਹੈ ਨਹੀਂ ਪ੍ਰਬੰਧ ਨਹੀਂ ਹੈਗਾ ਇਸ ਚੀਜ਼ ਦਾ। ਗੌਰਮੈਂਟਾਂ ਨੂੰ ਕਰਨਾ ਚਾਹੀਦਾ, ਪਰ ਆਪਾਂ ਜੇ ਉਹਨਾਂ ਤੇ ਨਿਰਭਰ ਕਰਾਂਗੇ ਗੌਰਮੈਂਟਾਂ ਤੇ, ਉਹਨਾਂ ਨੇ ਨਹੀਂ ਕਰਨਾ। ਸੋ ਮੈਂ ਪਾਤਰ ਸਾਹਿਬ ਦਾ, ਮੈਂ ਤਾਂ ਅ, ਮਤਲਬ ਅਦਨਾ ਜਿਹਾ ਬੰਦਾ ਹੈਗਾ, ਉਹਨਾਂ ਦੀ ਸੋਚ ਨੂੰ ਆਪਾਂ ਸਾਰਿਆਂ ਨੇ ਅੱਗੇ ਲੈ ਕੇ ਜਾਣਾ ਹੈ, ਹਾਂਜੀ। ਤੇ ਇਹ ਆ ਕਿ ਅ, ਪਿੰਡ ਇਕੱਠੇ ਹੋ ਕੇ ਬਣਾਉਣ, ਜਿਹੜੀ ਕਿ ਉਹ ਜਿਹੜੀ ਸੁਵਿਧਾ ਹੈਗੀ, ਜੋ ਫੈਸਿਲਿਟੀ ਹੈਗੀ ਚਾਹੀਦੀ ਆਪਾਂ ਨੂੰ ਪਰਾਲੀ ਨੂੰ ਸੰਭਾਲਣ ਦੀ, ਜੋ ਕੁਛ ਵੀ ਹੈਗੀ ਕਿ ਆਪਾਂ ਅ, ਸਾੜੀਏ ਨਾ, ਉਹਦਾ ਕੁਛ ਕੁਛ ਕੀਤਾ ਜਾਵੇ। ਸੋ ਇਹ ਪਿੰਡ ਇਕੱਠੇ ਹੋ ਕੇ ਇਹੋ ਕਰਨ। ਪਰ ਇਹ ਜਗ੍ਹਾ ਮੈਂ ਤਾਂ ਆਹ ਦੇਖੋ, ਇਸ ਜਗ੍ਹਾ ਨੂੰ ਮੈਂ ਮੱਥਾ ਟੇਕਦਾ ਬਹੁਤ ਔਰ ਬੜੀਆਂ ਅ, ਸ਼ਖਸੀਅਤਾਂ ਦੇ ਦਰਸ਼ਨ ਹੋਏ ਨੇ, ਮੇਲੇ ਹੋਏ ਨੇ ਇੱਥੇ, ਇਹ ਵੀ ਮੇਰੇ ਧੰਨ ਭਾਗ ਹੈ।
ਅ, ਅੱਜ ਪੱਤੋ ਹੀਰਾ ਸਿੰਘ ਵਿਖੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਪ੍ਰਕਾਸ਼ ਦਿਵਸ ਦਾ ਮਨਾਈ ਗਈ ਹੈ। ਉਹਦੇ ਵਿੱਚ ਅਸੀਂ ਛੋਟਾ ਜਿਹਾ ਇੱਕ ਪ੍ਰੋਗਰਾਮ ਸਾਡੇ ਜਿਹੜਾ ਗੁਰੂ ਕਾ ਬਾਗ ਉਹਦੇ ਚ ਰੱਖਿਆ ਸੀਗਾ। ਉਹ ਚ ਅਸੀਂ ਕੁਝ ਬੁੱਧੀਜੀਵੀ ਬੰਦੇ ਬੁਲਾ ਕੇ ਲੋਕਾਂ ਨੂੰ ਕੁਝ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਾਡੇ ਜਿਹੜੇ ਬੁਲਾਰੇ ਆਏ, ਉਹਨਾਂ ਨੇ ਲੋਕਾਂ ਨੂੰ ਚੰਗੀ ਗੱਲ ਸਮਝਾਈ ਹੈ ਔਰ ਮੈਂ ਆਸ ਕਰਦਾ ਕਿ ਉਹ ਲੋਕ ਅ, ਇਹਨਾਂ ਗੱਲਾਂ ਤੇ ਸਮਝ ਕੇ ਕੁਝ ਆਪਦੇ ਜੀਵਨ ਨੂੰ ਵਧੀਆ ਬਣਾਉਣਗੇ ਤੇ।
ਸੁੱਖ ਪਾਉਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਅਤੇ ਸਾਡੇ ਨਗਰ ਪਿੰਡ ਪੱਤੋ ਹੀਰਾ ਸਿੰਘ, ਜਿਹੜੀ ਕਿ ਜਿੱਥੇ ਚਾਰ ਪਾਤਸ਼ਾਹੀਆਂ, ਪਹਿਲੀ ਪਾਤਸ਼ਾਹੀ, ਛੇਵੀਂ, ਸੱਤਵੀਂ ਤੇ ਦਸਵੀਂ ਨੇ ਚਰਨ ਪਾਏ ਆ, ਉਸ ਗੁਰੂ ਘਰ ਵਿੱਚ ਪਹਿਲਾਂ ਤਾਂ ਅਖੰਡ ਪਾਠਾਂ ਦੇ ਭੋਗ ਪਾਏ ਗਏ। ਫਿਰ ਗੁਰੂ ਗ੍ਰੰਥ ਸਾਹਿਬ ਬਾਗ ਦੇ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਸੰਮੇਲਨ ਕਰਾਇਆ ਗਿਆ, ਜਿਸ ਵਿੱਚ ਮਹਾਂਪੁਰਸ਼ਾਂ ਨੇ ਆਪਦਾ ਯੋਗਦਾਨ ਪਾਇਆ, ਬੁੱਧੀਜੀਵੀਆਂ ਨੇ ਤੇ ਡਾਕਟਰ ਸਾਹਿਬਾਨਾਂ ਨੇ, ਆਯੁਰਵੈਦਿਕ ਨੇ, ਬੜੇ ਬੁੱਧੀਜੀਵੀਆਂ ਨੇ ਲੋਕਾਂ ਨੂੰ ਵਾਤਾਵਰਨ ਬਾਰੇ ਪ੍ਰੇਰਿਤ ਕਰਨ ਦੀ ਖਾਤਰ ਬੜਾ ਅਹਿਮ ਯੋਗਦਾਨ ਪਾ ਕੇ ਸਮਝਾਇਆ। ਤੇ ਅਸੀਂ ਮੈਂ ਸਭ ਤੋਂ ਪਹਿਲਾਂ ਸਾਡੀ ਸਮੁੱਚੀ ਨਗਰ ਦੀ ਪੰਚਾਇਤ ਤੇ ਕਮੇਟੀ ਤੇ ਸਾਰੇ ਹੀ ਸੱਜਣਾਂ ਦਾ, ਜਿਨ੍ਹਾਂ ਨੇ ਇੱਥੇ ਵੱਡਾ ਯੋਗਦਾਨ ਪਾਇਆ ਇਸ ਨੂੰ ਬਣਾਉਣ ਲਈ, ਉਹਨਾਂ ਦਾ ਮੈਂ ਤਹਿ ਦਿਲੋਂ ਦਿਲ ਦੀ ਗਹਿਰਾਈਆਂ ਧੰਨਵਾਦ ਕਰਦਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਦੋਂ ਵਧੀਆ ਪ੍ਰੋਗਰਾਮ ਕਰੀਏ, ਤਾਂ ਕਿ ਇਸ ਨੂੰ ਦੇਖ ਕੇ ਲੋਕ ਉਹ ਸੇਧ ਲੈ ਸਕਣ, ਜਿਹੜਾ ਕਿ ਸਾਡਾ ਵਾਤਾਵਰਨ ਗੰਧਲਾ ਹੋ ਚੁੱਕਿਆ, ਨਸ਼ੇ ਦੇ ਵਿੱਚ ਲੋਕ ਡੁੱਬੇ ਪਏ ਆ, ਆਪਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਆ, ਉਹ ਇੱਥੋਂ ਸੇਧ ਲੈ ਕੇ ਆਪਦੀ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਚਲਾ ਸਕਣ। ਤੁਹਾਡਾ ਧੰਨਵਾਦ।
ਅੱਜ ਵਿਕਾਸ ਦੀ ਅੰਨ੍ਹੀ ਦੌੜ ਦੇ ਕਾਰਨ ਪੰਜਾਬ ਦੇ ਜਿਹੜੇ ਕੁਦਰਤੀ ਸਰੋਤ ਆ, ਉਹਨਾਂ ਨੂੰ ਬੜਾ ਵੱਡਾ ਕੋਰਾ ਲੱਗਿਆ ਹੋਇਆ। ਸਾਡੇ ਜਿਹੜੇ ਧਰਤੀ ਹੇਠਲੇ ਪਾਣੀ ਆ, ਉਹ ਸਾਡੀ ਪਹੁੰਚ ਤੋਂ ਦੂਰ ਹੁੰਦੇ ਜਾ ਰਹੇ ਆ। ਜਿੰਨਾ ਪੰਜਾਬ ਦਾ ਜੰਗਲਾਤ ਹੇਠ ਰਕਬਾ ਚਾਹੀਦਾ ਤੇਤੀ ਪਰਸੈਂਟ, ਉਹ ਨਹੀਂ ਗਾ, ਸਿਰਫ ਛੇ ਪਰਸੈਂਟ ਰਹਿ ਗਿਆ। ਔਰ ਸਾਡੇ ਇਹਨਾਂ ਕਾਰਨਾਂ ਦੇ ਕਾਰਨ ਵਾਤਾਵਰਨ ਦੇ ਵਿੱਚ ਬੜੀਆਂ ਵੱਡੀਆਂ ਤਬਦੀਲੀਆਂ ਆ ਰਹੀਆਂ, ਔਰ ਜਿਹਦਾ ਖਮਿਆਜਾ ਪੰਜਾਬ ਨੂੰ ਸਮੁੱਚੇ ਉੱਤਰੀ ਭਾਰਤ ਦੇ ਵਿੱਚ ਸਾਡੇ ਖਿੱਤੇ ਨੂੰ ਵੱਡੇ ਪੱਧਰ ਦੇ ਉੱਤੇ ਸਾਹਮਣਾ ਕਰਨਾ ਪੈ ਰਿਹਾ। ਔਰ ਇਹਨਾਂ ਚੁਣੌਤੀਆਂ ਦੇ ਮੱਦੇਨਜ਼ਰ, ਇਹਨਾਂ ਚੁਣੌਤੀਆਂ ਤੇ ਕਾਬੂ ਪਾਉਣ ਦੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਗ ਪੱਤੋ ਹੀਰਾ ਸਿੰਘ ਵਿਖੇ ਅੱਜ ਇੱਕ ਵੱਡਾ ਵੱਡਾ ਸੰਮੇਲਨ ਕਰਵਾਇਆ ਗਿਆ। ਔਰ ਇਹ ਸੰਮੇਲਨ ਦੇ ਵਿੱਚ ਵੱਖ-ਵੱਖ ਮਾਹਰਾਂ ਨੇ ਪੰਜਾਬ ਨੂੰ ਜਿਹੜੀਆਂ ਵੀ ਭਰਪੂਰ ਚੁਣੌਤੀਆਂ, ਉਹਨਾਂ ਦਾ ਕਿਵੇਂ ਮੁਕਾਬਲਾ ਕੀਤਾ ਜਾ ਸਕਦਾ, ਕਿਵੇਂ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾਇਆ ਜਾ ਸਕਦਾ, ਕਿਵੇਂ ਪੰਜਾਬ ਦੇ ਕੁਦਰਤੀ ਸਰੋਤਾਂ ਨੂੰ ਬਚਾ ਕੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਜਾ ਸਕਦਾ, ਇਹਦੇ ਤੇ ਵਿਚਾਰਾਂ ਹੋਈਆਂ। ਔਰ ਉਮੀਦ ਕਰਦੇ ਹਾਂ ਕਿ ਇਹ ਬਾਗ ਦੇ ਵਿੱਚ ਹੋਈਆਂ ਵਿਚਾਰਾਂ ਇੱਕ ਅਲਖ ਜਗਾਉਣਗੀਆਂ ਸਮੁੱਚੇ ਪੰਜਾਬ ਦੇ ਵਿੱਚ। ਇਹ ਜੋਤ ਸਮੁੱਚੇ ਪੰਜਾਬ ਦੇ ਵਿੱਚ ਜਗੂਗੀ, ਸਮੁੱਚਾ ਪੰਜਾਬ ਚੇਤਨ ਹੋਊਗਾ ਕਿ ਪੰਜਾਬ ਦੀ ਇਸ ਭਾਗਾਂ ਭਰੀ ਧਰਤੀ ਨੂੰ ਆਪਾਂ ਬਚਾ ਕੇ ਗੁਰੂ ਸਾਹਿਬ ਦੇ ਰਸਤੇ ਦੇ ਉੱਤੇ ਚੱਲਣਾ ਹੈ। ਇਹ ਸਾਡੇ ਇਸ ਸਮਾਗਮ ਦਾ ਮੁੱਖ ਮਕਸਦ ਸੀ।
ਡਾਕਟਰ ਸਾਹਿਬ, ਅਹ ਤੁਸੀਂ ਖੇਤੀਬਾੜੀ ਖੇਤੀਬਾੜੀ ਵਿਭਾਗ ਦੇ ਵਿੱਚ ਆਫੀਸਰ ਵੀ ਹੋ ਔਰ ਵਾਤਾਵਰਨ ਦੀ ਗੱਲ ਕਰੀਏ ਤਾਂ ਦਿਨ ਬ ਦਿਨ ਦੂਸ਼ਿਤ ਹੋ ਰਿਹਾ ਹਵਾ ਪਾਣੀ ਦੀ ਗੱਲ ਕਰੀਏ, ਅਹ ਸਮਾਜ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸਮਾਜ ਨੂੰ ਖਾਸ ਤੌਰ ਤੇ ਸਾਡਾ ਵਾਹ ਪੰਜਾਬ ਦੀ ਕਿਸਾਨੀ ਦੇ ਨਾਲ ਆ। ਅਸੀਂ ਪੰਜਾਬ ਦੀ ਕਿਸਾਨੀ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਪੰਜਾਬ ਦੇ ਕੁਦਰਤੀ ਸਰੋਤ ਆ, ਇਹਨਾਂ ਨੂੰ ਜੇ ਆਪਾਂ ਬਚਾਵਾਂਗੇ ਤਾਂ ਪੰਜਾਬ ਦੀ ਖੇਤੀ ਟਿਕਾਊ ਹੋ ਸਕਦੀ ਆ। ਲੰਮੇ ਸਮੇਂ ਦੇ ਲਈ ਅਸੀਂ ਪੰਜਾਬ ਦੀ ਖੇਤੀ ਇਸ ਜ਼ਮੀਨ ਦੇ ਵਿੱਚੋਂ ਆਪਣੀਆਂ ਜਿਹੜੀਆਂ ਫਸਲਾਂ ਉਹਦੇ ਵੱਧ ਝਾੜ ਲੈ ਸਕਦੇ ਹਾਂ, ਪਰ ਉਹਦੇ ਲਈ ਸਾਨੂੰ ਇਸ ਜ਼ਮੀਨ ਨੂੰ, ਇਸ ਹਵਾ ਨੂੰ, ਇਹਨੂੰ ਦੂਸ਼ਿਤ ਹੋਣ ਤੋਂ ਬਚਾਉਣਾ ਪਊਗਾ ਔਰ ਆਪਣਾ ਵਡਮੁੱਲਾ ਯੋਗਦਾਨ ਪਾਉਣਾ ਪਊਗਾ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਝੋਨਾ ਸਾਡੇ ਖੇਤਾਂ ਦੇ ਵਿੱਚ ਖੜ੍ਹਾ ਹੈ, ਪਰਾਲੀ ਆ ਜਿਹੜੀ ਉਹ ਖੇਤਾਂ ਦੇ ਵਿੱਚ ਆ ਜਾਣੀ ਹੈ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ, ਸਗੋਂ ਉਹਨੂੰ ਖੇਤਾਂ ਦੇ ਵਿੱਚ ਜਜ਼ਬ ਕਰੀਏ। ਇੱਕ ਹੈਕਟੇਅਰ ਰਕਬੇ ਦੇ ਵਿੱਚ ਆਪਾਂ ਪੰਜ ਹਜ਼ਾਰ ਰੁਪਈਏ ਦੀ ਜਿਹੜੀ ਖਾਦ ਆ, ਜਦੋਂ ਆਪਾਂ ਪਰਾਲੀ ਸਾੜਦੇ ਹਾਂ ਤਾਂ ਸੜ ਕੇ ਸੁਆਹ ਹੋ ਜਾਂਦੀ ਹੈ। ਤੀਜਾ ਹਿੱਸਾ ਸਾਡੀਆਂ ਖਾਦਾਂ ਦਾ ਆਪਾਂ ਸੜ ਕੇ ਸੁਆਹ ਹੋ ਜਾਂਦਾ। ਸੋ ਆਪਾਂ ਆਪਣੀ ਹਵਾ ਨੂੰ ਸਾਫ਼ ਸੁਥਰਾ ਰੱਖਣਾ, ਇਸ ਜਿਹੜੀ ਜ਼ਮੀਨ ਆ ਇਹਦੀ ਸਿਹਤ ਨੂੰ ਬਰਕਰਾਰ ਰੱਖਣਾ, ਤਾਂ ਹੀ ਪੰਜਾਬ ਜਿਹੜਾ ਜਿਉਂਦਾ ਰਹਿ ਸਕਦਾ।